ਨਾਨਕ ਦੇ ਕਰ ਹੱਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹਾਂ ਜੋ ਮਹਾਨ ਪਰਉਪਕਾਰੀ, ਮਹਾਨ ਤਿਆਗੀ ਬੈਰਾਗੀ ਨਾਮ ਦੇ ਰਸੀਏ ਧੰਨ ਧੰਨ baba nand singh ji, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਤਪ ਸਥਾਨ ਤੇ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਚੇ ਸੁੱਚੇ ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸ਼ਾਹਾਂ ਪਾਤਸ਼ਾਹੋ ਨਿਹਚਲ ਚੌਰ ਛੱਤ ਦੇ ਦਰਬਾਰ ਵਿੱਚ ਹਾਜ਼ਰੀਆਂ ਭਰ ਕੇ ਆਪਣੇ ਸਮੇਂ ਨੂੰ, ਸਵਾਸਾਂ ਨੂੰ ਸਫਲਿਆਂ ਕਰ ਰਹੇ ਹਾਂ, ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਾਂ। ਹੁਣੇ ਹੁਣੇ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਬਚਨ ਸਰਵਣ ਕੀਤੇ ਹਨ, ਜਿਨ੍ਹਾਂ ਬਚਨਾਂ ਦੇ ਵਿੱਚ ਬਾਬਾ ਜੀ ਨੇ ਬੇਅੰਤ ਬਖਸ਼ਾਂ ਕੀਤੀਆਂ। ਲੱਖਾਂ ਦੇ ਇਕੱਠ ਦੇ ਦੀਵਾਨ ਦੇ ਵਿੱਚ ਬਾਬਾ ਜੀ ਜਿਸ ਤਰ੍ਹਾਂ ਸੰਗਤਾਂ ਫੁਰਨੇ ਲੈ ਕੇ ਆਉਂਦੀਆਂ ਜਾਂ ਜਿਸ ਤਰ੍ਹਾਂ ਦੇ ਬੰਦੇ ਆਏ ਹੁੰਦੇ, ਉਸ ਤਰ੍ਹਾਂ ਦੇ ਹੀ ਬਾਬਾ ਜੀ ਬਚਨ ਕਰਦੇ। ਜੋ ਅੱਜ ਬਚਨ ਸਨ ਬਾਬਾ ਜੀ ਦੇ ਕਿ ਜੋ ਵੀ ਮਹਾਂਪੁਰਖਾਂ ਦੇ ਚਰਨਾਂ ਵਿੱਚ ਆ ਜਾਂਦਾ ਹੈ, ਜਦੋਂ ਕੋਈ ਡਾਕਟਰ ਦੁਨਿਆਵੀ ਵੈਦ ਜਵਾਬ ਦੇ ਦਿੰਦੇ ਨੇ, ਉਦੋਂ ਫਿਰ ਮਹਾਂਪੁਰਖਾਂ ਦੀ ਸ਼ਰਨ ਲੈਂਦਾ, ਗੁਰੂ ਦੀ ਸ਼ਰਨ ਗੁਰੂ ਨਾਨਕ ਦੇ ਦਰਬਾਰ ਤੇ ਆਉਂਦਾ ਹੈ। ਤੇ ਸਤਿਗੁਰੂ ਖੋਟਿਓ ਖਰੇ ਖਰੇ ਸ਼ਬਦ ਸਵਾਰਨਹਾਰ, ਹਉ ਬਲਿਹਾਰੀ ਸਤਿਗੁਰ ਪੂਰੇ, ਬਚਨ ਕੇ ਦਾਤੇ ਸ਼ਰਨ ਕੇ ਸੂਰੇ। ਸੋ ਇਸ ਤਰ੍ਹਾਂ ਬੇਅੰਤ ਬਚਨ ਕੀਤੇ ਬਾਬਾ ਜੀ ਨੇ। ਪੁੰਨੀ ਆ ਗਿਆ ਪਾਪੀ ਆ ਗਿਆ, ਮਹਾਂਪੁਰਖ ਫਿਰ ਪੁੰਨ ਪਾਪ ਨਹੀਂ ਦੇਖਦੇ। ਦੇਖਤ ਦਰਸ ਪਾਪ ਸਭ ਨਾਸੇ, ਪਵਿੱਤਰ ਪਰਮ ਪਦ ਪਾਏ, ਨਾਮ ਬੇੜੀ ਸੰਤ ਮਲਾਹ ਪਾਰ ਕਰ ਦੇਖਾ ਮੁਖਾ। ਬੇਅੰਤ ਬਖਸ਼ਾਂ ਕੀਤੀਆਂ। ਅੱਜ ਵੀ ਭਾਵੇਂ ਦੁਨੀਆ ਨੇ, ਬਾਬਾ ਜੀ ਨੇ ਆਪਣੇ ਸਮੇਂ ਤੇ ਵੀ ਭਾਰਤ ਦੇ ਵਿੱਚ ਥਾਂ ਥਾਂ ਤੇ ਕੋਣੇ ਕੋਣੇ ਤੇ ਜਾ ਕੇ ਪਿੰਡਾਂ ਸ਼ਹਿਰਾਂ ਦੇ ਵਿੱਚ ਦੀਵਾਨ ਲਾ ਕੇ ਸੰਗਤਾਂ ਨੂੰ ਬਾਣੀ ਅਤੇ ਬਾਣੀ ਦੇ ਨਾਲ ਜੋੜਿਆ। ਦਿੱਲੀ ਦੇ ਬਚਨ ਹੈ ਬਾਬਾ ਜੀ ਦੇ ਬਚਨ, ਇਹ ਦਿੱਲੀ ਪੀਰਾਂਪੁਰੀ ਹੈ। ਜਿਸ ਤਰ੍ਹਾਂ ਐਡਾ ਵੱਡਾ ਸ਼ਹਿਰ ਹੈ, ਇਹ ਤਾਂ ਬਿਰਲੇ ਮੰਦਰ ਦੇ ਪਿਛਲੇ ਪਾਸੇ ਬਾਬਾ ਜੀ ਨੇ ਢਾਈ ਮਹੀਨੇ ਲਾਏ। ਬਾਬਾ ਜੀ ਬਚਨ ਕਰਦੇ ਸੀ ਉਸ ਸਮੇਂ, ਬਾਬਾ ਜੀ ਦੱਸਿਆ ਕਰਦੇ ਸਨ, ਬਾਬਾ ਜੀ ਦੇ ਹਜ਼ੂਰੀ ਕਵੀ, ਕਿ ਬਾਬਾ ਜੀ ਬਚਨ ਕਰਦੇ ਸਨ ਕਿ ਇਹ ਪੀਰਾਂਪੁਰੀ ਹੈ, ਇੱਥੇ ਤਾਂ ਪੰਜ ਸੱਤ ਥਾਂ ਥਾਵਾਂ ਤੇ ਦੀਵਾਨ ਲੱਗਣ ਤਾਂ ਦਿੱਲੀ ਸਰ ਹੁੰਦੀ ਹੈ। ਸੋ ਬਾਬਾ ਜੀ ਦੇ ਉਹ ਬਚਨ ਅੱਜ ਵੀ ਸੱਤ ਹੋ ਰਹੇ ਆ। ਪੰਜ ਸੱਤ ਨਾਨਕਸਰ ਉੱਥੇ ਗੁਰਦੁਆਰੇ ਬਣੇ ਹੋਏ ਹੈ, ਜੋ ਬਾਬਾ ਜੀ ਦੇ ਸਮੇਂ ਦੇ ਗੁਰਦੁਆਰਾ ਗੁਲਾਬੀ ਬਾਗ, ਨਾਨਕਸਰ ਗੁਰਦੁਆਰਾ, ਫਿਰ ਰਜਿੰਦਰ ਨਗਰ। ਸੋ ਬੱਧਨੀ ਵਾਲੇ ਮਹਾਂਪੁਰਖਾਂ ਨੇ ਸੰਤ ਬਾਬਾ ਜੋਰਾ ਸਿੰਘ ਜੀ ਨੇ ਬਣਾਇਆ ਹੈ, ਸੰਤ ਬਾਬਾ ਮੀਹਾਂ ਸਿੰਘ ਜੀ ਨੇ ਜੋ ਯਮੁਨਾ ਤੋਂ ਪਾਰ, ਇਸ ਤਰ੍ਹਾਂ ਸੰਤ ਸੁਜਾਨ ਸਿੰਘ ਜੀ ਨੇ ਗੁਰਦੁਆਰੇ। ਇਸ ਤਰ੍ਹਾਂ ਬਾਬਾ ਜੀ ਦੇ ਬਚਨ ਅੱਜ ਵੀ ਸੱਤ ਹੋ ਰਹੇ ਹੈ। ਜਿਹੜੇ ਸੰਗੀ ਸ਼ਰਧਾ ਭਾਵਨਾ ਦੇ ਨਾਲ ਅੱਜ ਵੀ ਬਚਨ ਸੁਣਦੇ ਆ ਬਾਬਾ ਜੀ ਦੇ, ਅੱਜ ਵੀ ਆਪਣੇ ਜੀਵਨ ਨੂੰ ਸਫਲਿਆਂ ਕਰ ਸਕਦੇ ਆ। ਸੋ ਪਿਆਰੇ ਬਾਬਾ ਜੀ ਨੇ ਬੇਅੰਤ ਬਖਸ਼ਾਂ ਕੀਤੀਆਂ। ਜੋ ਬਾਬਾ ਜੀ ਹੁਣੇ ਬਚਨ ਕਰ ਰਹੇ ਸਨ ਕਿ ਮਹਾਂਪੁਰਖਾਂ ਦੇ ਕੋਲੇ ਜਦੋਂ ਕੋਈ ਡਾਕਟਰ ਜਵਾਬ ਦੇ ਦਿੰਦੇ ਆ, ਪਰ ਮਹਾਂਪੁਰਖਾਂ ਦੇ ਗੁਰੂ ਨਾਨਕ ਦੀ ਸ਼ਰਨ ਲੈ ਲੈਂਦਾ ਤੇ ਫਿਰ ਮਹਾਂਪੁਰਖ ਬਖਸ਼ਾਂ ਕਰ ਦਿੰਦੇ ਆ।
ਇੱਕ ਸਾਖੀ ਆਉਂਦੀ ਹੈ, ਬਾਬਾ ਜੀ ਦੇ ਚਰਨਾਂ ਵਿੱਚ ਇੱਕ ਫੌਜੀ ਆਇਆ ਜਿਹਦਾ ਪਿੰਡ ਜੈਤੋ ਵੱਲ ਸੀ, ਕਲਕੱਤੇ ਨੌਕਰੀ ਕਰਦਾ ਸੀ। ਉਹਨੂੰ ਟੀਬੀ ਦੀ ਬਿਮਾਰੀ ਹੋ ਗਈ, ਬੜੇ ਇਲਾਜ ਕਰਾਏ। ਫੌਜੀ ਆਪਣੇ ਹਸਪਤਾਲਾਂ ਵਿੱਚ ਬੜਾ ਧਿਆਨ ਦੇ ਨਾਲ ਇਲਾਜ ਕਰਦੇ ਆ, ਬੜਾ ਗੌਰ ਦੇ ਨਾਲ, ਪਰ ਉਹਦਾ ਇਲਾਜ ਨਾ ਹੋਇਆ। ਅਖੀਰ ਤੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਕਿ ਦੋ ਚਾਰ ਮਹੀਨੇ ਇਹਦੀ ਲਾਈਫ ਹੈ, ਸੋ ਇਹਨੂੰ ਡਿਸਚਾਰਜ ਕੀਤਾ ਜਾਂ ਫੌਜੀਆਂ ਨੇ ਡਿਸਚਾਰਜ ਕਰ ਦਿੱਤਾ। ਕਿਸੇ ਗੁਰਮੁਖ ਪਿਆਰੇ ਨੇ ਸਲਾਹ ਦਿੱਤੀ ਫੌਜੀ ਨੂੰ ਕਿ ਤੂੰ ਹੁਣ ਸਰੀਰ ਤਾਂ ਛੱਡ ਹੀ ਜਾਣਾ ਹੈ, ਬਿਮਾਰੀ ਉੱਪਰ ਦੀ ਹੋਈ ਹੋਈ ਹੈ, ਇਹਦਾ ਇਲਾਜ ਕੋਈ ਨਹੀਂ, ਪਰ ਤੂੰ ਘਰੇ ਨਾ ਜਾਈਂ, ਕਿਸੇ ਮਹਾਂਪੁਰਖਾਂ ਦੇ ਸਥਾਨ ਤੇ ਚਲਿਆ ਜਾ, ਕਿਤੇ ਗੁਰੂ ਸਥਾਨ ਤੇ, ਧਰਮ ਸਥਾਨ ਤੇ ਚਲਿਆ ਜਾ, ਜਿੰਨਾ ਤੇਰਾ ਸਮਾਂ ਉੱਥੇ ਲੰਘੂਗਾ ਉਹ ਤੇਰਾ ਸਫਲਾ ਹੋ, ਸ਼ਾਇਦ ਤੇਰਾ ਭਲਾ ਹੋ ਜਾਵੇ, ਤੇਰੇ ਪੁੰਨ ਬਣ ਜਾਣ ਕਰਮ, ਗਾਂਹ ਨੂੰ ਤੂੰ ਸੁੱਖ ਹੋ ਜਾਵੇਂ। ਸੋ ਇਸ ਫੁਰਨਾ ਬਣਾ ਕੇ ਉਹ ਕਲਕੱਤੇ ਤੋਂ ਚੱਲ ਪਿਆ। ਰਸਤੇ ਦੇ ਵਿੱਚ ਟ੍ਰੇਨ ਦੇ ਵਿੱਚ ਇਸ ਤਰ੍ਹਾਂ ਗੱਲਾਂ ਕਰਦਾ, ਕੋਈ ਸੰਗੀ ਮਿਲ ਗਿਆ, ਉਹਨੇ ਦੱਸ ਪਾਈ ਕਿ ਬਾਬਾ ਜੀ ਦੇ ਕੋਲੇ ਜਾ ਤੂੰ, ਉੱਥੇ ਮਹਾਂਪੁਰਖ ਪੂਰਨ ਹਨ, ਉਹ ਤੇਰਾ ਇਹ ਸਾਰਾ ਜੋ ਬਿਮਾਰੀ ਹੈ ਉਹ ਦੂਰ ਵੀ ਕਰ ਸਕਦੇ ਆ। ਸੋ ਇੱਥੇ ਆ ਗਿਆ ਨਾਨਕਸਰ, ਬਾਬਾ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ। ਬਾਬਾ ਜੀ ਆਓ ਭਾਈ, ਕਿਵੇਂ ਆਏ, ਕਿੱਥੋਂ ਆਏ? ਕਹਿੰਦਾ ਜੀ ਮੈਂ ਮਰਨ ਵਾਸਤੇ ਆਇਆ। ਇਸੇ ਤਰ੍ਹਾਂ ਹੀ ਲਿਖਿਆ, ਕਹਿੰਦਾ ਮਰਨ ਵਾਸਤੇ ਆਇਆ। ਬਾਬਾ ਜੀ ਕਹਿੰਦੇ ਕੀ ਗੱਲ, ਦੱਸ ਖੋਲ ਕੇ ਦੱਸੇ। ਬੇਨਤੀ ਕੀਤੀ ਕਿ ਬਾਬਾ ਜੀ ਮੈਂ ਹੈ ਤਾਂ ਫੌਜੀ, ਕਲਕੱਤੇ ਤੋਂ ਆਇਆ, ਮੈਨੂੰ ਟੀਬੀ ਦੀ ਬਿਮਾਰੀ ਹੈ, ਡਾਕਟਰ ਨੇ ਜਵਾਬ ਦੇ ਦਿੱਤਾ। ਕਿਸੇ ਗੁਰਮੁਖ ਪਿਆਰੇ ਨੇ ਕਿਹਾ ਸੀ ਫੌਜ ਦੇ ਵਿੱਚ, ਫੌਜੀ ਨੇ ਸਲਾਹ ਦਿੱਤੀ ਕਿ ਤੂੰ ਘਰੇ ਨਾ ਜਾਈਂ, ਕਿਸੇ ਧਰਮ ਸਥਾਨ ਤੇ ਜਾ ਕੇ ਸੇਵਾ ਸਿਮਰਨ ਕਰ ਲੈ, ਤੇਰਾ ਭਲਾ ਹੋ ਜੂ ਅੱਗੇ ਵਾਸਤੇ। ਬਾਬਾ ਜੀ ਨੇ ਇਸੇ ਤਰ੍ਹਾਂ ਜੋ ਅੱਜ ਬਚਨ ਕੀਤੇ ਹੈ, ਤੈਨੂੰ ਦੁਨਿਆਵੀ ਡਾਕਟਰਾਂ ਨੇ ਜਵਾਬ ਦੇ ਦਿੱਤਾ, ਪਰ ਗੁਰੂ ਘਰੋਂ, ਇੱਥੋਂ ਮਹਾਂਪੁਰਖਾਂ ਦੇ ਘਰੋਂ, ਗੁਰੂ ਨਾਨਕ ਦੇ ਘਰੋਂ ਜਵਾਬ ਨਹੀਂ ਹੈ। ਬਾਬਾ ਜੀ ਨੇ ਫਿਰ ਕਿਰਪਾ ਕੀਤੀ, ਇੱਕ ਸੌ ਅੱਠ ਮਣਕੇ ਦੀ ਮਾਲਾ ਦੇ ਦਿੱਤੀ ਕਿ ਆਹ ਲੈ ਮਾਲਾ, ਇਹਦੇ ਉੱਤੇ ਨਾਨਕ ਹੋਸੀ ਭੀ ਸਹਿਤ ਮੂਲ ਮੰਤਰ ਦਾ ਪਾਠ ਕਰਨਾ, ਜਦੋਂ ਵੀ ਤੇਰਾ ਟਾਈਮ ਲੱਗੇ ਨਿਤਨੇਮ ਇਹ ਕਰੀ ਜਾਣਾ, ਮਾਲਾ ਫੇਰੀ ਜਾਣੀ ਹੈ। ਜਦੋਂ ਮਾਲਾ ਤੋਂ ਤੂੰ ਅੱਕ ਜਾਵੇਂ ਉਦੋਂ ਤੂੰ ਇੱਥੇ ਝਾੜੂ ਮਾਰਨਾ ਜਾਂ ਸੰਗਤਾਂ ਦੇ ਜੋੜੇ ਝਾੜਨੇ, ਸੇਵਾ ਕਰਨੀ ਹੈ। ਸੋ ਇਸ ਤਰ੍ਹਾਂ ਉਹਨਾਂ ਨੇ ਮਾਲਾ ਲੈ ਲਈ। ਫਿਰ ਜਿਸ ਨੂੰ ਮੌਤ ਦਿਸਦੀ ਹੋਵੇ ਤੇ ਉਹਨੂੰ ਆਰਾਮ ਕਿੱਥੇ, ਆਲਸ ਕਿੱਥੇ, ਨੀਂਦ ਕਿੱਥੇ, ਟੇਕ ਕਿੱਥੇ। ਹਰ ਵੇਲੇ ਉਹ ਮਾਲਾ ਫੇਰੀ ਜਾਂਦਾ, ਸਿਮਰਨ ਕਰੀ ਜਾਂਦਾ। ਜਦੋਂ ਸਿਮਰਨ ਕਰੀ ਜਾਂਦਾ ਫਿਰ ਮਾਲਾ ਰੱਖ ਕੇ ਫਿਰ ਝਾੜੂ ਵੀ ਮਾਰਦਾ, ਨਾਲੇ ਮੂਲ ਮੰਤਰ ਦਾ ਪਾਠ ਕਰੀ ਜਾਂਦਾ, ਸੰਗਤਾਂ ਦੇ ਜੋੜੇ ਝਾੜਦਾ। ਤਿੰਨ ਮਹੀਨੇ ਲੰਘ ਗਏ ਇਸ ਤਰ੍ਹਾਂ। ਤਿੰਨਾਂ ਮਹੀਨਿਆਂ ਦੇ ਵਿੱਚ ਉਹਨੂੰ ਇਹ ਹੋ ਗਿਆ ਵੀ ਮੈਨੂੰ ਹੁਣ ਕੋਈ ਤਕਲੀਫ ਨਹੀਂ ਹੈ, ਖਾਣਾ ਪੀਣਾ, ਸੌਣਾ, ਜਾਗਣਾ ਸਾਰਾ ਕੁਝ ਨੋਰਮਲ ਹੋ ਗਿਆ। ਇਸ ਤਰ੍ਹਾਂ ਤਿੰਨ ਮਹੀਨੇ ਹੋਰ ਸੇਵਾ ਕੀਤੀ। ਛੇ ਮਹੀਨਿਆਂ ਬਾਅਦ ਫਿਰ ਬਾਬਾ ਜੀ ਤੋਂ ਆਗਿਆ ਲਈ ਵੀ ਬਾਬਾ ਜੀ ਕਿਰਪਾ ਕਰੋ ਮੈਂ ਘਰੇ ਜਾਇਆ। ਜਾਇਆ, ਘਰੇ ਗਿਆ, ਜਾ ਕੇ ਡਾਕਟਰਾਂ ਤੋਂ ਚੈੱਕਅਪ ਵੀ ਕਰਾਇਆ, ਕੋਈ ਬਿਮਾਰੀ ਨਹੀਂ ਹੈ। ਸੋ ਇਸ ਤਰ੍ਹਾਂ ਬਾਬਾ ਜੀ ਇਹ ਬਚਨ ਜੋ ਅੱਜ ਬਾਬਾ ਜੀ ਦੇ ਬਖਸ਼ਿਸ਼ ਕੀਤੇ ਆ, ਇਹ ਮਹਾਂਪੁਰਖਾਂ ਕੋਲੇ ਇਲਾਜ ਆ। ਜਦੋਂ ਦੁਨੀਆ ਦਾ ਡਾਕਟਰ ਜਵਾਬ ਦੇ ਦਿੰਦੇ ਆ, ਫਿਰ ਮਹਾਂਪੁਰਖ ਕਿਰਪਾ ਕਰ ਦਿੰਦੇ ਆ। ਨਾਮ ਬੇੜੀ ਸੰਤ ਮਲਾਹ ਪਾਰ ਕਰਦੇ ਖਾਹ ਮਖਾ ਸਰਬ ਰੋਗ ਕਾ ਔਖਦ ਨਾਮ ਬਾਣੀ ਅਤੇ ਬਾਣੀ ਦੇ ਨਾਲ ਲਾ ਕੇ ਮਹਾਂਪੁਰਖ ਬਖਸ਼ਿਸ਼ਾਂ ਕਰ ਦਿੰਦੇ। ਸੋ ਬਾਬਾ ਜੀ ਦਾ ਵੱਡਾ ਦਰਬਾਰ ਹੈ। ਹੁਣੇ ਹੁਣੇ ਮਾਘ ਦਾ ਮਹੀਨਾ ਲੰਘ ਕੇ ਗਿਆ ਹੈ। ਕਿਵੇਂ ਸੰਗਤਾਂ ਦੂਰੋਂ ਦੂਰੋਂ ਆ ਕੇ ਬਾਬਾ ਜੀ ਦੇ ਚਰਨਾਂ ਵਿੱਚ ਤੇ ਹਾਜ਼ਰੀਆਂ ਭਰਦੀਆਂ, ਬੇਅੰਤ ਸਿਮਰਨ ਕਰਦੀਆਂ ਨੇ, ਕੀਰਤਨ ਸੁਣਦੀਆਂ ਨੇ ਅਤੇ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚ ਉੱਥੇ ਬੇਅੰਤ ਪਦਾਰਥ ਲੈ ਕੇ ਆਉਂਦੀਆਂ ਸੰਗਤਾਂ, ਬੇਅੰਤ ਭੰਡਾਰੇ ਚੱਲਦੇ ਆ। ਸੋ ਇਹ ਬਾਬਾ ਜੀ ਦੀਆਂ ਬਖਸ਼ਾਂ, ਅੱਜ ਵੀ ਬਾਬਾ ਜੀ ਦੀਆਂ ਬਖਸ਼ਾਂ ਨੂੰ ਯਾਦ ਕਰਦੇ ਹੋਏ ਸੰਗਤਾਂ ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਨਾਨਕਸਰ ਦੇ ਦਰਸ਼ਨ ਕਰਦੀਆਂ, ਸੇਵਾਵਾਂ ਕਰਦੀਆਂ ਨੇ। ਇਹ ਬਾਬਾ ਜੀ ਦੀਆਂ ਦਾਤਾਂ ਵੰਡੀਆਂ ਹੋਈਆਂ ਦੁਨੀਆ ਨੂੰ। ਸੋ ਜਿਹੜੇ ਬਾਬਾ ਜੀ ਦੇ ਬਚਨ ਹੈ, ਜਿਹੜਾ ਨਾਨਕਸਰ ਦਾ ਸੰਗੀ ਬਣ ਗਿਆ, ਜਿਵੇਂ ਚੂਨੇ ਨਾਲ ਇੱਟ ਲੱਗੀ ਹੁੰਦੀ ਹੈ, ਉਹ ਥੋੜ੍ਹੀ ਥੋੜ੍ਹੀ ਕਰਕੇ ਟੁੱਟ ਤਾਂ ਜਾਂਦੀ ਹੈ ਪਰ ਲਹਿ ਕੇ ਨਹੀਂ ਡਿੱਗਦੀ। ਸੋ ਸੰਗੀ ਇਸ ਤਰ੍ਹਾਂ ਬਾਬਾ ਜੀ ਦੇ ਬਚਨ, ਜਿਹੜੇ ਪ੍ਰੇਮੀ ਗੁਰਮੁਖ ਹੁੰਦੇ ਆ ਉਹ ਸਰੀਰ ਤਾਂ ਛੱਡ ਜਾਂਦੇ ਆ ਪਰ ਭਾਉ ਨਹੀਂ ਜਾਂਦਾ, ਪ੍ਰੇਮ ਨਹੀਂ ਜਾਂਦਾ। ਬਾਬਾ ਜੀ ਜੋ ਰੱਸੀ ਮੱਚ ਤਾਂ ਜਾਂਦੀ ਹੈ ਪਰ ਵੱਟ ਨਹੀਂ ਉਧਰਦਾ, ਬਾਬਾ ਜੀ ਦੇ ਬਚਨ। ਸੋ ਇਸ ਤਰ੍ਹਾਂ ਜਿਹੜਾ ਨਾਨਕਸਰ ਦੇ ਨਾਲ ਜੁੜ ਗਿਆ ਉਹ ਸਰੀਰ ਤਾਂ ਛੱਡ ਜਾਂਦਾ, ਸਰੀਰ ਤਾਂ ਚਲੇ ਜਾਂਦਾ, ਪਰ ਨਾਨਕਸਰ ਬਾਬਾ ਜੀ ਤੋਂ ਸ਼ਰਧਾ ਭਾਵਨਾ ਨਹੀਂ ਜਾਂਦੀ। ਸੋ ਐਸੇ ਬਾਬਾ ਜੀ ਨੇ ਬਖਸ਼ਿਸ਼ਾਂ ਕੀਤੀਆਂ ਹੋਈਆਂ ਨੇ। ਆਓ ਪਿਆਰ ਦੇ ਨਾਲ ਸਰਵਣ ਕਰੀਏ ਬਾਬਾ ਜੀ ਦੇ ਹਜ਼ੂਰੀ ਕਰੀ ਕਵੀ ਪਰਮ ਪੂਜਿਆ ਬਾਬਾ ਗੇਜਾ ਸਿੰਘ ਦੀ ਲਿਖੀ ਹੋਈ ਕਵਿਤਾ ਨੂੰ ਕਿ ਨਾਨਕਸਰ ਕਿਵੇਂ ਸੰਗਤਾਂ ਦੂਰ ਦੂਰ ਤੋਂ ਚੱਲ ਕੇ ਆ ਕੇ ਇੱਥੋਂ ਝੋਲੀਆਂ ਭਰਦੀਆਂ ਅਤੇ ਬਾਬਾ ਜੀ ਨੇ ਝੋਲੀਆਂ ਜਿਨ੍ਹਾਂ ਦੀਆਂ ਭਰੀਆਂ ਉਹ ਕਿਵੇਂ ਆ ਕੇ ਇੱਥੇ ਨਮਸਕਾਰਾਂ ਕਰਦੇ ਆ, ਦਰਸ਼ਨ ਕਰਕੇ ਆਪਣੇ ਮਨ ਦੀਆਂ ਭਾਵਨਾਵਾਂ ਪੂਰੀਆਂ ਕਰਦੇ ਆ। ਪਿਆਰ ਦੇ ਨਾਲ ਸਰਵਣ ਕਰੋ ਜੀ। ਇਸ ਦਰੋਂ ਮਿਲੀ ਜਿੰਨਾ ਤਾਈਂ ਖੈਰ ਜੀ, ਨਾਮ ਜਪ ਕੇ ਤੇ ਹੋ ਗਏ ਨਿਰਵੈਰ ਜੀ। ਚੇਤੇ ਬਾਬਿਆਂ ਨੂੰ ਰੱਖਣ ਅੱਠੇ ਪਹਿਰ ਜੀ, ਜਸ ਬਾਬਾ ਜੀ ਦਾ ਹਰ ਵੇਲੇ ਹੈ ਉਚਾਰ ਦੇ। ਦੂਰੋਂ ਆਉਂਦੇ ਸੰਗੀ ਬਾਬਾ ਜੀ ਦੇ ਖਿੱਚੇ ਪਿਆਰ ਦੇ, ਦੂਰੋਂ ਆਉਂਦੇ ਸੰਗੀ ਬਾਬਾ ਜੀ ਦੇ ਖਿੱਚੇ ਪਿਆਰ ਦੇ।
ਸੱਚੇ ਰੱਬ ਨਾਲ ਪਿਆਰ ਜਿੰਨਾ ਪਾ ਲਿਆ, ਲਾਭ ਜ਼ਿੰਦਗੀ ਦਾ ਉਹਨਾਂ ਨੇ ਉਠਾ ਲਿਆ। ਇਹ ਜੀਵਨ ਹੈ ਸਫਲ ਬਣਾ ਲਿਆ, ਉਹ ਦਰਗਾਹ ਨੂੰ ਜਾਣਗੇ ਜੋ ਛਾਲਾਂ ਮਾਰਦੇ। ਦੂਰੋਂ ਆਉਂਦੇ ਸੰਗੀ ਬਾਬਾ ਜੀ ਦੇ ਖਿੱਚੇ ਪਿਆਰ ਦੇ, ਦੂਰੋਂ ਆਉਂਦੇ ਸੰਗੀ ਬਾਬਾ ਜੀ ਦੇ ਖਿੱਚੇ ਪਿਆਰ ਦੇ।
ਕੰਮ ਘਰਾਂ ਦੇ ਦੁਨਿਆਵੀ ਸਭ ਛੱਡ ਕੇ, ਟਾਈਮ ਕੀਮਤੀ ਜੋ ਟਾਈਮ ਵਿੱਚੋਂ ਕੱਢ ਕੇ, ਇੱਥੇ ਮੰਗਦੇ ਹੈ ਖੈਰ ਝੋਲੀ ਅੱਡ ਕੇ। ਅਸਲ ਉਹ ਹੈ ਵਪਾਰੀ ਗੁਰੂ ਜੀ ਉਚਾਰ ਦੇ, ਦੂਰੋਂ ਆਉਂਦੇ ਸੰਗੀ ਬਾਬਾ ਜੀ ਦੇ ਖਿੱਚੇ ਪਿਆਰ ਦੇ, ਦੂਰੋਂ ਆਉਂਦੇ ਸੰਗੀ ਬਾਬਾ ਜੀ ਦੇ ਖਿੱਚੇ ਪਿਆਰ ਦੇ।
ਉਹ ਇਸ ਦਰ ਤੇ ਜਿਨ੍ਹਾਂ ਦੇ ਸਿਰ ਝੁਕਦੇ, ਗੇੜੇ ਜੰਮਣ ਮਰਨ ਵਾਲੇ ਮੁੱਕਦੇ। ਕਦੇ ਰੋਕੇ ਨਾ ਕਿਸੇ ਦੇ ਉਹ ਰੁਕਦੇ, ਉਹ ਦਰਗਾਹ ਨੂੰ ਜਾਣ ਸਣੇ ਪਰਵਾਰ ਦੇ। ਦੂਰੋਂ ਆਉਂਦੇ ਸੰਗੀ baba ji ਦੇ ਖਿੱਚੇ ਪਿਆਰ ਦੇ, ਦੂਰੋਂ ਆਉਂਦੇ ਸੰਗੀ baba ji ਦੇ ਖਿੱਚੇ ਪਿਆਰ ਦੇ।
ਜਿਨ੍ਹਾਂ ਰੱਬ ਨੂੰ ਅੱਖਾਂ ਦੇ ਨਾਲ ਤੱਕਿਆ, ਜਿਨ੍ਹਾਂ ਰੱਬ ਨੂੰ ਅੱਖਾਂ ਦੇ ਨਾਲ ਤੱਕਿਆ, ਪਿਆਰ ਉਹਨਾਂ ਤੋਂ ਨਾ ਜਾਵੇ ਕਦੇ ਚੱਕਿਆ। ਮਨ ਉਹਨਾਂ ਦਾ ਬਹੁਤ ਜ਼ਿਆਦੇ ਪੱਕਿਆ, ਉਹ ਬਣੇ ਹੋਏ ਭਾਲੂ ਰੱਬ ਸੱਚੇ ਯਾਰ ਦੇ। ਦੂਰੋਂ ਆਉਂਦੇ ਸੰਗੀ baba ji ਦੇ ਖਿੱਚੇ ਪਿਆਰ ਦੇ, ਦੂਰੋਂ ਆਉਂਦੇ ਸੰਗੀ baba ji ਦੇ ਖਿੱਚੇ ਪਿਆਰ ਦੇ।
ਉਹ ਹੋਈ ਜਿੰਨਾ ਉੱਤੇ ਕਿਰਪਾ ਮਹਾਨ ਜੀ, ਸਿੱਖੀ ਜੀਵਨ ਜਿਨ੍ਹਾਂ ਨੂੰ ਮਿਲਿਆ ਦਾਨ ਜੀ, ਉਹ baba ji ਨੂੰ ਕਿਵੇਂ ਭੁੱਲ ਜਾਣ ਜੀ। ਚੇਤੇ ਰੱਖਦੇ ਉਹ baba ji ਨੂੰ ਨਹੀਂ ਵਿਸਾਰਦੇ, ਦੂਰੋਂ ਆਉਂਦੇ ਸੰਗੀ baba ji ਦੇ ਖਿੱਚੇ ਪਿਆਰ ਦੇ, ਦੂਰੋਂ ਆਉਂਦੇ ਸੰਗੀ baba ji ਦੇ ਖਿੱਚੇ ਪਿਆਰ ਦੇ।
ਵੱਜੇ ਜਿਨ੍ਹਾਂ ਦੇ ਹੈ ਤੀਰ ਅਣਿਆਲੇ ਜੀ, ਨਾਗ ਕੀਲ ਕੇ ਪਟਾਰੀ ਵਿੱਚ ਪਾਲੇ ਜੀ, ਵਿੱਚ ਪਿਆਰ ਦੇ ਹੈ ਹੋਏ ਮਤ ਵਾਲੇ ਜੀ। ਯਾਦ baba ji ਦੇ ਵਿੱਚ ਸਮਾਂ ਉਹ ਗੁਜ਼ਾਰਦੇ, ਦੂਰੋਂ ਆਉਂਦੇ ਸੰਗੀ baba ji ਦੇ ਖਿੱਚੇ ਪਿਆਰ ਦੇ, ਦੂਰੋਂ ਆਉਂਦੇ ਸੰਗੀ baba ji ਦੇ ਖਿੱਚੇ ਪਿਆਰ ਦੇ।
ਉਹ ਧੰਨ ਧੰਨ ਮੇਰੇ baba ji ਪਿਆਰੇ ਜੀ, ਮੇਰੇ baba ji ਦੇ ਸੰਗੀ ਧੰਨ ਸਾਰੇ ਜੀ। ਉਹ ਜਿੰਨਾ ਤਨ ਮਨ baba ji ਤੋਂ ਬਾਰੇ ਜੀ, ਜਿੰਨਾ ਤਨ ਮਨ baba ji ਤੋਂ ਬਾਰੇ ਜੀ। ਦਸ ਗੇਜਾ ਸਿੰਘ ਜਨਮ ਹੈ ਉਹ ਸਵਾਰ ਦੇ, ਦੂਰੋਂ ਆਉਂਦੇ ਸੰਗੀ baba ji ਦੇ ਖਿੱਚੇ ਪਿਆਰ ਦੇ, ਦੂਰੋਂ ਆਉਂਦੇ ਸੰਗੀ baba ji ਦੇ ਖਿੱਚੇ ਪਿਆਰ ਦੇ।